ਅੰਮ੍ਰਿਤਸਰ ਫਤਿਹ ਕਲੋਨੀ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਨਜਾਇਜ਼ ਰਿਸ਼ਤੇ ਨੂੰ ਲੈ ਕੇ। ਤੁਹਾਨੂੰ ਦੱਸ ਦਈਏ ਕਿ ਇੱਕ ਪਤਨੀ ਵੱਲੋਂ ਆਪਣੇ ਹੀ ਪਤੀ ਤੇ ਇਹ ਆਰੋਪ ਲਗਾਇਆ ਜਾ ਰਿਹਾ ਹੈ ਕਿ ਉਸ ਦਾ ਕਿਸੇ ਲੜਕੀ ਨਾਲ ਬਾਹਰ ਚੱਕਰ ਹੈ ਔਰ ਮੇਰੇ ਨਾਲ ਉਹ ਘਰੇ ਅਕਸਰ ਕੁੱਟਮਾਰ ਕਰਦਾ ਹੈ। 4 ਸਾਲ ਵਿਆਹ ਨੂੰ ਹੋ ਗਏ ਨੇ, ਇੱਕ ਬੱਚੀ ਹੈ ਮੇਰੀ, ਉਸ ਦੇ ਬਾਵਜੂਦ ਵੀ ਇਸ ਦਾ ਬਾਹਰ ਕਿਸੇ ਲੜਕੀ ਨਾਲ ਚੱਕਰ ਹੈ ਤੇ ਇਹ ਬਿਲਕੁਲ ਵੀ ਮੈਨੂੰ ਯਾਨੀ ਵੀ ਪਿਆਰ ਨਹੀਂ ਕਰਦਾ ਤੇ ਨਾ ਹੀ ਘਰ ਦੀ ਦੇਖਭਾਲ ਕਰਦਾ ਹੈ, ਨਸ਼ਾ ਕਰਦਾ ਹੈ ਤੇ ਮੇਰੇ ਨਾਲ ਕੁੱਟਮਾਰ ਕਰਦਾ ਹੈ। ਬਾਕੀ ਦੀ ਜਾਣਕਾਰੀ ਆਓ ਸੁਣਦੇ ਹਾਂ ਕੀ ਕਹਿਣਾ ਹੈ ਪੀੜਤ ਦਾ।
ਹਾਂਜੀ, ਕੀ ਨਾਮ ਹੈ ਜੀ?
ਰਮਨਦੀਪ ਕੌਰ।
ਕੀ ਗੱਲਬਾਤ ਕੀ ਹੋਈ ਹੈ?
ਮੇਰੇ ਹਸਬੈਂਡ ਮੈਨੂੰ ਮਾਰਦਾ ਕੁੱਟਦਾ ਹੈ, ਉਹਦੇ ਬਾਹਰ ਰਿਲੇਸ਼ਨ ਹੈ ਕਿਸੇ ਕੁੜੀ ਨਾਲ।
ਸਭ ਤੋਂ ਪਹਿਲਾਂ ਦੱਸੋ ਕਿ ਤੁਹਾਡਾ ਵਿਆਹ ਕਦੋਂ ਹੋਇਆ ਸੀ ਤੇ ਕਿੱਥੇ ਹੋਇਆ ਸੀ?
ਮੇਰਾ ਵਿਆਹ 4 ਸਾਲ ਹੋ ਗਏ, ਮੇਰੀ ਇੱਕ ਗੁੜੀਆ ਵੀ ਹੈ 2.5 ਸਾਲ ਦੀ। ਮੇਰੀ ਅਰੇਂਜ ਮੈਰਿਜ ਹੈ। ਮੈਨੂੰ ਉਦੋਂ ਤੋਂ ਹੀ ਇਹਦਾ ਇਹੀ ਹਾਲ ਹੈ, ਮੈਨੂੰ ਮਾਰਦਾ ਕੁੱਟਦਾ ਬਹੁਤ ਜ਼ਿਆਦਾ, ਡੇਲੀ ਡਰਿੰਕ ਕਰਦਾ, ਕੈਪਸੂਲ ਖਾਂਦਾ ਹੈ। ਉਹਦੇ ਕਰਕੇ ਮੈਨੂੰ ਮੈਂ ਬਾਹਰ ਇਹਦੇ ਰਿਲੇਸ਼ਨ, ਸਾਰਾ ਉਹ ਖਰਚਾ ਉਹ ਕੁੜੀ ਨੂੰ ਪਾਉਂਦਾ ਹੈ।
ਕਿਹੜੀ ਕੁੜੀ ਹੈ? ਕਿੰਨੇ ਰਿਲੇਸ਼ਨ ਹੈ ਕੁੜੀ ਨਾਲ?
ਕੁੜੀ ਇੱਥੇ ਨਵਦਿਸ਼ਾ ਸਕੂਲ ਲਾਗੇ 9 ਨੰਬਰ ਗਲੀ 'ਚ, ਸਵਾਤੀ ਅਰੋੜਾ।
ਅੱਛਾ ਜੀ।
ਹਾਂਜੀ।
ਕਿੰਨੇ ਚਿਰ ਤੋਂ ਉਹਦੇ ਨਾਲ ਰਿਲੇਸ਼ਨ 'ਚ ਹੈ?
ਉਹਨੂੰ 2 ਸਾਲ ਹੋ ਗਏ ਨੇ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਮੇਰੇ ਕੋਲ ਪ੍ਰੂਫ ਪਏ ਨੇ, ਫੋਟੋਆਂ ਨੇ, ਸਾਰੀ ਡਿਟੇਲ ਪਈ ਹੋਈ ਹੈ।
ਤੁਸੀਂ ਕਦੀ ਉਹਦੇ ਘਰੇ ਉਲਾਂਭਾ ਦੇਣ ਨਹੀਂ ਗਏ?
ਹਾਂਜੀ, ਲਾਮਾ ਦੇਣ ਗਏ। ਮੇਰੇ ਕੀਮਾ ਵਾਲੇ ਥਾਣੇ 'ਚ ਰਾਜੀਨਾਮਾ ਵੀ ਹੋਇਆ। ਉਦੋਂ ਕਹਿੰਦੀ ਸੀ ਮੈਂ ਛੱਡ ਦਾਂਗੀ, ਪਰ ਉਹਨੇ ਨਹੀਂ ਖਹਿੜਾ ਛੱਡਿਆ।
ਤੇ ਫਿਰ ਤੁਹਾਡਾ ਘਰ ਵਾਲਾ ਹੁਣ ਤੁਹਾਡੇ ਨਾਲ ਕੁੱਟਮਾਰ ਕਦੋਂ ਕੀਤੀ ਲਾਸਟ ਵਾਰੀ?
ਉਹਨਾਂ ਨੇ ਰਾਤੀ ਮੇਰੇ ਨਾਲ ਫੇਰ ਕੁੱਟਮਾਰ ਕੀਤੀ, ਪਿਛਲੇ ਮੰਥ ਵੀ ਕੀਤੀ ਸੀ, ਉਦੋਂ ਵੀ ਰਾਜੀਨਾਮਾ ਹੋਇਆ ਸੀ। 20 ਦਿਨਾਂ ਬਾਅਦ ਫੇਰ ਉਹਨਾਂ ਨੇ ਕੁੱਟਿਆ, ਕਹਿੰਦਾ ਮੈਂ ਤੈਨੂੰ ਰੱਖਣਾ ਹੀ ਨਹੀਂ, ਮੈਂ ਉਹਨੂੰ ਹੀ ਰੱਖਦਾ ਹੈ।
ਤੇ ਤੁਹਾਡੇ ਕੋਈ ਬੱਚੇ ਵੀ ਨੇ?
ਹਾਂਜੀ, ਮੇਰੀ ਇੱਕ ਗੁੜੀਆ ਹੈ 2.5 ਸਾਲ ਦੀ।
ਤੇ ਹੁਣ ਫਿਰ ਜਦੋਂ ਰਾਤੀ ਤੁਹਾਡੇ ਨਾਲ ਕੁੱਟਮਾਰ ਕੀਤੀ ਤਾਂ ਤੁਹਾਡੇ ਜਿਹੜੇ ਘਰ 'ਚ ਕੋਈ ਸੱਸਰ ਸਹੁਰਾ?
ਹਾਂਜੀ, ਜੇਠ ਤੇ ਜਠਾਣੀ ਸੀ, ਉਹ ਵੀ ਨਾਲ ਹੀ ਸੀ ਉਹਨਾਂ ਨੇ, ਪਰ ਉਹ ਸਹਿਮਤੀ ਨਾਲ ਕੁੱਟਦਾ ਉਹਨਾਂ ਦੀ ਨਾਲ।
ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਅਨਗੜ੍ਹ ਥਾਣੇ 'ਚ। ਹੁਣ ਮੈਂ ਸਿਵਲ ਹਸਪੀਟਲ ਆਈ ਆਪਣਾ ਮੈਡੀਕਲ ਕਰਵਾਉਣ ਵਾਸਤੇ।
ਤੇ ਕੀ ਕਹਿੰਦੇ?
ਮੈਂ ਚਾਹੁੰਦੀ ਮੈਨੂੰ ਇਨਸਾਫ ਦਿੱਤਾ ਜਾਵੇ।
ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਮੈਂ ਇਹੋ ਹੀ ਮੰਗ ਕਰਦੀ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਤੇ ਇੱਥੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕਾਨੂੰਨੀ ਕਾਰਵਾਈ ਤੁਹਾਡੇ ਘਰ ਵਾਲੇ ਤੇ ਕਰਨੀ ਜਾਂ ਉਸ ਲੜਕੀ ਤੇ ਜਿਹੜਾ ਤੁਹਾਡਾ ਘਰ ਖਰਾਬ ਕਰ ਰਹੀ ਹੈ?
ਹਾਂਜੀ, ਮੇਰੇ ਘਰ ਵਾਲੇ ਤੇ ਵੀ ਕਰਨੀ ਹੈ ਤੇ ਉਸ ਕੁੜੀ ਤੇ ਵੀ ਕੀਤੀ ਜਾਵੇ।
ਕੀ ਲੱਗਦਾ ਤੁਹਾਡਾ ਘਰ ਖਰਾਬ ਉਸ ਕੁੜੀ ਕਰਕੇ ਹੋ ਰਿਹਾ?
ਹਾਂਜੀ, ਉਹਦੇ ਕਰਕੇ ਹੀ ਹੋ ਰਿਹਾ।
ਹਾਂਜੀ, ਕੀ ਨਾਮ ਹੈ ਜੀ?
ਰਾਣੀ ਜੀ।
ਹਾਂਜੀ, ਕੀ ਕਹਿਣਾ ਤਾਂ ਕੀ ਹੋਇਆ ਤੁਹਾਡੀ ਬੇਟੀ?
ਜੀ, ਮੇਰੀ ਬੇਟੀ ਤਾਂ ਫਤਿਹ ਸਿੰਘ ਕਲੋਨੀ ਵਿਆਹੀ ਜਿਹਨੂੰ ਇਹਦਾ ਨਾ ਪ੍ਰਾਹੁਣਾ ਬਹੁਤ ਕੁੱਟਦਾ ਮਾਰਦਾ ਜੀ। ਹਾਂਜੀ।
ਕੀ ਗੱਲਬਾਤ ਕੀ ਹੋਈ ਹੈ?
ਇਹ ਉਹਨੇ ਦਾ ਬਾਹਰ ਸੰਬੰਧ ਹੈਗੇ ਲੜਕੀ ਨਾਲ, ਮਹੱਲੇ ਦੀ ਹੈ। ਹਾਂਜੀ।
ਕਿੰਨਾ ਚਿਰ ਹੋਇਆ ਵਿਆਹ ਨੂੰ?
4 ਸਾਲ ਹੋ ਗਏ ਜੀ।
ਤੇ ਕੀ ਪਹਿਲਾਂ ਵੀ ਇਸ ਤਰ੍ਹਾਂ ਹੀ ਲੱਗਦਾ ਸੀ ਜਾਂ ਹੁਣ ਤੋਂ ਬਾਅਦ?
ਨਹੀਂ, ਪਹਿਲੋਂ ਤਾਂ ਵਧੀਆ ਸੀ, ਜਦੋਂ ਦੀ ਲੜਕੀ ਦੇ ਨਾਲ ਇਹਦੇ ਰਿਲੇਸ਼ਨ, ਉਦੋਂ ਦੇ ਹੀ ਇਹ ਬਸ ਇਸ ਤਰ੍ਹਾਂ ਕਰਨ ਲੱਗ ਪਿਆ।
ਤੇ ਤੁਸੀਂ ਕਦੀ ਪੁਲਿਸ ਕੰਪਲੇਂਟ ਨਹੀਂ ਕੀਤੀ ਲੜਕੀ ਨੇ?
ਕਾਫੀ ਵਾਰੀ ਕੀਤੀ ਹੈ।
ਤੇ ਪੁਲਿਸ ਪ੍ਰਸ਼ਾਸਨ ਨੇ ਕੁਛ ਕੀਤਾ?
ਨਹੀਂ, ਕੁਛ ਵੀ ਨਹੀਂ, ਕੋਈ ਸੁਣਾਈ ਨਹੀਂ।
ਤੇ ਉਹ ਦੱਸਦੇ ਤੁਹਾਡੀ ਬੇਟੀ ਪਹਿਲਾਂ ਰਾਜੀਨਾਮਾ ਵੀ ਉਹਨਾਂ ਨੇ ਮਾਫੀ ਮੂਫੀ ਮੰਗੀ ਹੈ।
ਉਹ ਧੱਕੇ ਨਾਲ ਉਹਨਾਂ ਨੇ ਰਾਜੀਨਾਮਾ ਕਰਵਾਇਆ ਵੀ ਬਾਹਰ ਕਿਰਾਏ ਤੇ ਚਲ ਜਾਓ, ਇਹਨੂੰ ਬੇਦਖਲ ਕੀਤਾ ਵਾ ਤੇ ਮੁੰਡੇ ਨੂੰ ਆਪਣੇ ਨੂੰ ਅਪਣਾ ਲੈਂਦੇ ਸੀ। ਕੋਈ ਬੇਦਖਲ ਕੁਛ ਨਹੀਂ ਕੀਤਾ ਹੈਗਾ ਉਹਨਾਂ ਨੇ।
ਤੇ ਹੁਣ
ਜਵਾਈ ਨੂੰ ਹੁਣ ਘਰ ਸੀ, ਬੇਟੀ ਸੀ ਛੋਟੀ ਜਿਹੀ, ਇਹਨੂੰ ਅੰਦਰ ਵਾੜ ਕੇ ਚੰਗਾ ਕੁੱਟਿਆ ਇਹਨਾਂ ਨੇ। ਕੁੱਟਮਾਰ ਕਰਦੇ ਵੀ ਨਿਕਲ ਜਾ ਘਰੋਂ, ਆਂਦੀ ਮੈਂ ਨਹੀਂ ਨਿਕਲਣਾ ਜੇ ਖਰਚਾ ਹੀ ਮੰਗਦੇ। ਸਾਨੂੰ ਇਹਨੇ ਫੋਨ ਕਰਕੇ ਦੱਸਿਆ ਬੇਟੀ ਨੇ। ਅਸੀਂ ਤੇ ਆ ਹੁਣ ਦਿਨੇ ਆਏ ਜੋ ਦਿਨੇ ਵੇਖਿਆ ਤੇ ਬੇਟੀ ਨੂੰ ਲੈ ਕੇ ਥਾਣੇ ਰਿਪੋਰਟ ਕਰਕੇ ਤੇ ਮੁੜ ਕੇ ਇੱਥੇ ਸਾਨੂੰ ਤੋਰ ਦਿੱਤਾ ਉਹਨਾਂ ਨੇ। ਹਾਂਜੀ, ਕੀਤੀ ਜੋ। ਮੰਗ ਇਹ ਕਰਦੇ, ਇਨਸਾਫ ਮੰਗਦੇ, ਬੱਚੀ ਸਾਡੀ ਨੂੰ ਇਨਸਾਫ ਦਿੱਤਾ ਜਾਵੇ। ਇੱਕ ਇਹਦੀ ਬੇਟੀ ਹੈ 2.5 ਸਾਲ ਦੀ। ਦੱਸੋ ਜੀ ਮੈਂ ਕਿੱਥੋਂ ਕਰਨਾ, ਵਿਧਵਾ ਜਨਾਨੀ ਹੈਗੀ ਆ ਹੈ। ਮੇਰੇ ਸਿਰ ਤੇ ਤਾਂ ਨਾ ਤੇ ਆਦਮੀ ਦਾ ਸਹਾਰਾ ਤੇ ਨਾ ਬੇਟੇ ਦਾ ਸਹਾਰਾ ਹੈਗਾ। ਮੈਂ ਪੇਕੇ ਪਰਿਵਾਰ 'ਚ ਰਹਿ ਰਹੀ ਜੋ ਤੇ ਮੈਂ ਇਨਸਾਫ ਮੰਗਦੀ। ਮੇਰੀ ਬੱਚੀ ਨੂੰ ਕੋਈ ਵੀ ਗੱਲਬਾਤ ਹੁੰਦੀ, ਜ਼ਿੰਮੇਵਾਰ ਸਾਰਾ ਪਰਿਵਾਰ ਹੈਗਾ ਜੋ, ਪਰ ਵੀ ਰਿਸ਼ਤੇਦਾਰਾਂ ਤੇ ਵੀ ਮਿਲਦੀ ਵਰਤਦੀ ਹੈਗੀ ਹੈ।
ਪਰਿਵਾਰ ਸਾਰਾ ਵਰਤਾ ਲੱਗਾ ਨਾਲ?
ਹਾਂਜੀ।
ਕੀ ਕਹਿੰਦਾ ਪਰਿਵਾਰ?
ਪਰਿਵਾਰ ਉਹਨਾਂ ਦਾ ਸਹਿਮਤ ਹੈ ਉਹਦੇ ਨਾਲ, ਬੇਟੇ ਨਾਲ ਸਹਿਮਤ ਹੈ, ਉਹ ਲੜਕੀ ਨਾਲ ਵੀ ਸਹਿਮਤ ਹੈਗੇ। ਧੱਕੇ ਨਾਲ ਇਹਨੂੰ ਕੁੱਟ ਕਟਈਆ ਕਰਕੇ ਘਰੋਂ ਕੱਢ ਦੇ ਵੀ ਨਿਕਲ ਜਾ। ਉਹ ਇਦਾਂ ਹੀ ਆਂਦੇ ਨੇ, ਕੋਈ ਬੇਦਖਲ ਨਹੀਂ ਕੀਤਾ।
ਹੁਣ ਤੁਸੀਂ ਕੀ ਚਾਹੁੰਦੇ ਹੋ? ਪੁਲਿਸ ਦੇ ਆਪਣਾ ਰਾਜੀਨਾਮਾ ਚਾਹੁੰਦੇ ਜਾਂ ਨਿਬੇੜਨਾ ਚਾਹੁੰਦੇ ਹੋ?
ਨਹੀਂ, ਅਸੀਂ ਰਾਜੀਨਾਮਾ ਨਹੀਂ ਚਾਹੁੰਦੇ, ਅਸੀਂ ਇਹੋ ਚਾਹੁੰਦੇ ਵੀ ਬੇਟੀ ਨੂੰ ਇਨਸਾਫ ਦਿੱਤਾ ਜਾਵੇ। ਹਾਂਜੀ।
ਹਾਂਜੀ, ਇੱਕ ਮਾਮਲਾ ਸਾਹਮਣੇ ਆਇਆ ਵੀ ਇੱਕ ਘਰ ਵਾਲੇ ਵੱਲੋਂ ਆਪਣੀ ਘਰ ਵਾਲੀ ਨੂੰ ਕੁੱਟਿਆ ਜਾਂਦਾ ਤੇ ਉਸ ਦੀ ਘਰ ਵਾਲੀ ਵੱਲੋਂ ਇਹ ਦੋਸ਼ ਹੈ ਕਿ ਇਸ ਨੇ ਕੋਈ ਬਾਹਰ ਲੜਕੀ ਰੱਖੀ ਹੋਈ ਹੈ, ਜਿਸ ਕਰਕੇ ਉਸ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਕੀ ਕਾਰਵਾਈ ਕੀਤੀ?
ਦੇਖੋ, ਸਾਡੇ ਕੋਲ ਦਰਖਾਸਤ ਆਈ ਹੈ, ਰਮਨਦੀਪ ਕੌਰ ਨਾਂ ਦੀ ਇੱਕ ਲੜਕੀ ਹੈ, ਪਤਨੀ ਵਿਕਰਮ ਸਿੰਘ, ਵਾਸੀ ਗਲੀ ਨੰਬਰ 21 ਬੀ ਫਤਿਹ ਸਿੰਘ ਕਲੋਨੀ ਦੀ ਹੈ। ਉਹਨੇ ਕਿਹਾ ਵੀ ਮੇਰਾ ਪਤੀ ਜਿਹੜਾ ਮੈਨੂੰ ਕੁੱਟਮਾਰ ਕਰਦਾ ਆ ਤੇ ਉਹਨੇ ਕੋਈ ਥੋੜੀ ਸੱਟ ਵੀ ਲੱਗੀ ਸੀ, ਉਹਨੇ ਮੈਡੀਕਲ ਵੀ ਕਰਵਾਇਆ ਆਪਣਾ ਤੇ ਲਿਆਂਦਾ ਉਹਨੂੰ ਲੜਕੇ ਨੂੰ ਤੇ ਵੈਰੀਫਾਈ ਕਰਕੇ ਤੇ ਜੋ ਰੋਕੂ ਕਾਰਵਾਈ ਬਣਦੀ ਅਸੀਂ ਕਰ ਦਿੰਦੇ ਹਾਂ।
ਉਸ ਦਾ ਕਹਿਣਾ ਕਿ ਸਾਰੀ ਗੁਨਾਹਗਾਰ ਉਹ ਲੜਕੀ, ਜਿਸ ਦੇ ਕਰਕੇ ਉਸ ਦਾ ਘਰ ਵਾਲਾ ਉਸ ਨੂੰ ਮਾਰਦਾ ਕੁੱਟਦਾ, ਤੇ ਉਸ ਲੜਕੀ ਤੇ ਵੀ ਕੋਈ ਐਕਸ਼ਨ ਲਿਆ ਜਾਊਗਾ?
ਹਾਂ, ਦੇਖ ਲੈਂਦੇ ਜੀ, ਤਸਦੀਕ ਕਰਦੇ ਹਾਂ ਕੀ ਗੱਲ ਹੈਗੀ ਹੈ। ਜੋ ਵੀ ਮਾਮਲਾ ਸਾਹਮਣੇ ਆਏਗਾ, ਉਹਦੇ ਮੁਤਾਬਕ ਕਾਰਵਾਈ ਕਰਦੇ ਹਾਂ।